ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰ-ਏ-ਸ਼ਹਾਦਤ ਦੇ ਬੋਰਡ ਆਪਾਂ ਪਿੰਡ ਪਿੰਡ ਦੇ ਵਿੱਚ ਲਗਾ ਰਹੇ ਹਾਂ, ਜਿੱਥੇ ਅੱਜ ਆਪਾਂ ਸਰਦਾਰ ਹਰਜੋਤ ਸਿੰਘ ਬੈਂਸ ਦੇ ਪਿੰਡ ਪਹੁੰਚੇ ਹਾਂ, ਸਿੱਖਿਆ ਮੰਤਰੀ ਪੰਜਾਬ, ਉਹਨਾਂ ਦਾ ਪਿੰਡ ਹੈ ਇਹ, ਜਿੱਥੇ ਅਸੀਂ ਗੰਭੀਰਪੁਰ ਪਹੁੰਚੇ ਹਾਂ। ਬੇਨਤੀ ਇੱਕੋ ਹੀ ਹੈ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਕਿ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ, ਜਿਹਦੇ ਆਪਾਂ ਲਿਖਿਆ ਹੋਇਆ ਸਾਰਾ ਇਹ 6-7 ਦੀ ਪੋਹ ਕਿਸ ਤਰ੍ਹਾਂ ਗੁਰੂ ਸਾਹਿਬ ਛੱਡ ਕੇ ਗਏ ਸੀ ਆਨੰਦਾਂ ਦੀ ਪੁਰੀ ਨੂੰ। ਉਸ ਤੋਂ ਬਾਅਦ ਪੜਾਅ ਦਰ ਪੜਾਅ ਕੀ ਕੀ ਹੋਇਆ, ਕਿਸ ਤਰ੍ਹਾਂ ਸ਼ਹੀਦੀਆਂ ਹੋਈਆਂ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਕਿਸ ਤਰ੍ਹਾਂ ਸ਼ਹੀਦ ਹੋਏ ਤੇ ਕਿਸ ਤਰ੍ਹਾਂ ਮਾਤਾ ਗੁਜਰੀ ਸ਼ਹੀਦ ਹੋਏ ਤੇ ਕਿਸ ਤਰ੍ਹਾਂ ਦੀਵਾਨ ਟੋਡਰਮੱਲ ਜੀ ਹੋਣੀਂ ਆਪਣਾ ਸਭ ਕੁਝ ਵੇਚ ਵੱਟ ਕੇ ਇੱਕ ਤਰ੍ਹਾਂ ਦਾ ਜਿਹੜਾ ਸੰਸਕਾਰ ਕੀਤਾ ਸੀ, ਪੂਰਾ ਸਭ ਕੁਝ ਲਿਖਿਆ ਹੋਇਆ। ਤਰੀਕਾਂ ਮੈਂਸ਼ਨ ਤਾਂ ਕੀਤੇ ਗਏ ਨੇ ਕਿ ਬੱਚੇ ਇਹ ਤਰੀਕਾਂ ਨੂੰ ਯਾਦ ਰੱਖਣ, ਘੱਟੋ ਘੱਟ ਇਹ ਤਰੀਕਾਂ ਨੂੰ ਜ਼ਰੂਰ ਯਾਦ ਰੱਖਣ ਕਿ ਆਹ ਤਰੀਕਾਂ ਨੂੰ ਹੋਇਆ ਕੀ ਸੀ। ਆਪਣੇ ਛੋਟੇ ਸਾਹਿਬਜ਼ਾਦੇ ਨੂੰ, ਆਪਣੇ ਇਤਿਹਾਸ ਨੂੰ, ਆਪਣੀਆਂ ਨੀਹਾਂ, ਇਹ ਸਾਡੀਆਂ ਨੀਹਾਂ ਹੈ। ਜਿੱਦਾਂ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਖਲੋ ਕੇ ਆਪਣੇ ਆਪ ਨੂੰ ਜਿੱਦਾਂ ਸ਼ਹਾਦਤ ਜਿਹੜੀ ਦਿੱਤੀ ਸੀ ਨੀਹਾਂ ਦੇ ਵਿੱਚ, ਉਹ ਸਾਡੀਆਂ ਨੀਹਾਂ ਪੱਕੀਆਂ ਕਰ ਗਏ। ਇਹ ਸਾਡੀ ਨੀਂਹ ਇਹ ਹੈ ਇਤਿਹਾਸ। ਇਸ ਕਰਕੇ ਆਪਣੀ ਨੀਂਹ ਦੇ ਨਾਲ ਜੁੜੀਏ, ਤਾਂ ਹੀ ਇਹਦੇ ਉੱਤੇ ਬਿਲਡਿੰਗਾਂ ਬਣਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।